ਹਾਲਾਤ ਇਦਾਂ ਦੇ ਬਣੇ ਪਏ ਸੀ ਸੜਕ ਤੇ ਰਹਿਣ ਕਰ, ਜਿਹਨੂੰ ਆਪਾਂ ਨਰਕ ਵਰਗੇ ਕਹਿੰਦੇ ਹਾਂ। ਪੜ੍ਹਿਆ ਲਿਖਿਆ ਬੰਦਾ ਵਾ ਤੇ ਹਾਲਾਤ ਬਹੁਤ ਮਾੜੇ ਆ ਵਿਚਾਰੇ ਦੇ।
ਉਹ ਠੀਕ ਆ, ਖੁਸ਼ ਰਿਹਾ ਕਰ।
ਤੈਨੂੰ ਲੈਣ ਆਏ ਆ ਭਰਾਵਾ ਵੀ ਸਾਡਾ ਭਰਾ ਸੜਕਾਂ ਤੇ ਰੁਲੀ ਜਾਂਦਾ, ਕਿੱਡੀਆਂ ਕਿੱਡੀਆਂ ਜਟਾਵਾਂ ਬਣ ਗਈਆਂ।
ਇੱਕ ਮਿੰਟ, ਇੱਕ ਮਿੰਟ।
ਕਿੱਥੇ ਘਰ ਕਿੱਥੇ ਆ ਤੇਰਾ? ਹੈਂ?
ਓਏ, ਮੂਵੀ ਨਾ ਬਣਾ।
ਮੂਵੀ ਨਹੀਂ ਬਣਾਉਂਦਾ, ਮੂਵੀ ਨਹੀਂ ਬਣਾਉਂਦਾ। ਤੇਰੇ ਡੈਡੀ ਦਾ ਕੀ ਨਾਮ ਆ ਪਹਿਲਾਂ ਐਂ ਦੱਸ। ਹੈਂ? ਇਕੱਲੇ ਹੀ? ਡੈਡੀ ਕਿੱਥੇ? ਡੈਡੀ ਹੈਂ? ਮੰਮੀ ਆ ਜਾ। ਨਹੀਂ, ਮੰਮੀ ਕਿੱਥੇ ਆ? ਮੰਮੀ ਹੈਗੀ ਆ? ਭੈਣ ਭਾਈ ਕੋਈ ਹੋਰ? ਕੀ ਹੋ ਗਈ? ਤੇਰਾ ਘਰ ਕਿੱਥੇ ਸੀ ਮੈਨੂੰ ਐਂ ਤਾਂ ਦੱਸ ਦੇ।
ਛੱਡੋ, ਛੱਡੋ। ਹੁਣ ਕਿਤੇ ਨਹੀਂ, ਆਪਾਂ ਰੋਡ ਤੇ ਆ, ਰੋਡ ਤੇ ਬੈਠਾ ਮੈਂ ਅਖਬਾਰ ਪੜ੍ਹ
ਤੇ ਰੋਡ ਤੇ ਕਾਹਤੇ ਆ ਗਿਆ? ਰੋਡ ਤੇ ਰੋਡ ਤੇ ਕਿਉਂ ਆ ਗਿਆ?
ਆ ਮੈਂ
ਤੂੰ ਐਂ ਦੱਸ, ਰੋਡ ਤੇ ਕਾਹਤੇ ਆ ਗਿਆ? ਘਰ ਕਾਹਤੇ ਛੱਡਤਾ? ਹੈਂ? ਕਿੱਥੇ ਸੀ ਘਰ ਪਹਿਲਾਂ, ਕਿੱਥੇ ਰਹਿੰਦਾ ਸੀ?
ਆ ਵੀਰੇ, ਕੀ ਹਾਲ ਹੈ? ਠੀਕ ਹੈ। ਕਿੱਥੇ ਰਹਿਣਾ ਤੂੰ?
ਫਰੀ ਰਹਿਣਾ।
ਨਾਮ ਕੀ ਹੈ ਤੇਰਾ?
ਆ ਕੀ ਕਰ ਰਹੇ ਹੋ?
ਨਾਮ ਕੀ ਹੈ? ਮੈਂ ਤੇਰੀ ਫੋਟੋ ਖਿੱਚਦਾ।
ਫੋਟੋ ਤਾਂ ਖਿੱਚ ਲਓ,
ਫੋਟੋ ਨਹੀਂ ਖਿੱਚਣੀ?
ਫੋਟੋ ਖਿੱਚ ਲਓ, ਫੋਟੋ ਨਾ ਖਿੱਚੋ।
ਅੱਛਾ, ਨਾਂ ਕੀ ਹੈ?
ਵੀ ਸਨੀ ਕਹਿ ਰਹੇ।
ਸੰਨੀ। ਚੱਲ ਠੀਕ ਹੈ, ਠੀਕ ਹੈ।
ਨਹੀਂ, ਫੋਟੋ।
ਭਾਈ ਇਹਦਾ ਦਿਮਾਗੀ ਸੰਤੁਲਨ ਵਿਗੜਿਆ ਹੋਇਆ ਤੇ ਇਹ ਕਈ ਦਿਨਾਂ ਤੋਂ ਅਸੀਂ ਇੱਥੇ ਖੰਨੇ ਦੇਖ ਰਹੇ ਹਾਂ। ਨੌਜਵਾਨ ਇਹ ਵੀਰ ਹੈ, ਸਰਦਾਰ ਵੀਰ ਹੈ ਇਹ, ਤੇ ਕੇਸ ਇਹਦੇ ਸਾਰੇ ਇਕੱਠੇ ਹੋਏ ਹੋਏ ਨੇ, ਦਾੜ੍ਹੀ ਮੁੱਛਾਂ ਰੱਖੀਆਂ ਤੇ ਇਹ ਇਹਦਾ ਸਮਾਨ ਇੱਥੇ ਪਿਆ ਹੋਇਆ। ਇੱਥੇ ਹੀ ਕਦੀ ਰੋਡ 'ਤੇ ਇੱਧਰ ਬਹਿ ਜਾਂਦਾ ਖੰਨੇ, ਤੇ ਸਵੇਰ ਵੇਲੇ ਇੱਧਰ ਦੁਕਾਨਾਂ ਦੇ ਵਿੱਚ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਖੰਨੇ, ਖੰਨੇ ਸ਼ਹਿਰ ਦੇ ਵਿੱਚ। ਬੰਦਾ ਦੇਖੋ ਅਖਬਾਰ ਪੜ੍ਹੀ ਜਾਂਦਾ ਬੈਠਾ, ਪੜ੍ਹਿਆ ਲਿਖਿਆ ਬੰਦਾ ਵਾ ਤੇ ਹਾਲਾਤ ਬਹੁਤ ਮਾੜੇ ਆ ਵਿਚਾਰੇ ਦੇ। ਮੀਂਹ ਪਵੇ, ਠੰਡ ਆ, ਗਰਮੀ ਆ, ਇੱਥੇ ਹੀ ਆ ਬਹੁਤ ਸਾਲਾਂ ਤੋਂ। ਕਿੰਨੇ ਟਾਈਮ ਤੋਂ ਇੱਥੇ ਆਏ?
ये तो पूरा दिन यही रहता है।
ਬਹੁਤ ਸਾਲਾਂ ਤੋਂ ਇੱਥੇ ਆ।
हाँ जी, हाँ जी।
ਇਦਾਂ ਇਦਾਂ ਸਿਰ ਹਿਲਾਉਂਦਾ ਜਿਹੜਾ ਉਹ ਹੈ,
इधर घर है अंदर में।
ਐਸੇ ਐਸੇ ਸਿਰ ਵੀ ਹਿਲਾਤਾ ਇਹਨੇ।
हिलाता है, बात भी कर लेगा, हिंदी में बात करेगा।
ਘਰ ਇਹਦਾ ਇੱਥੇ ਆ।
हाँ जी, नई बस्ती में घर है।
ਕੀ ਹਾਲ ਹੈ ਵੀਰੇ, ਠੀਕ ਠਾਕ ਹੋ?
ਇਹਦਾ ਬਹੁਤ ਪੁੰਨ ਦਾ ਕੰਮ ਹੋਊਗਾ ਜੀ ਲੱਗਦਾ।
ਹੈ ਜੀ?
ਬਹੁਤ ਪੁੰਨ ਦਾ ਕੰਮ, ਉਹ ਘਰੋਂ ਬੇਘਰ ਆਇਆ।
ਅੱਛਾ ਜੀ, ਸੜਕ ਤੇ ਰਹਿੰਦਾ, ਸੜਕ ਤੇ ਰਹਿੰਦਾ।
ਉਹ ਕਿਵੇਂ ਆ ਵੀਰੇ, ਕੀ ਹਾਲ ਨੇ? ਠੀਕ ਹੋ? ਦੁਬਾਰਾ ਮੇਰੇ ਨਾਲ ਮਿਲਾ ਲੈ ਇੱਕ ਵਾਰੀ ਹੋਰ ਹੱਥ।
ਸਿਨੇਮੈਟਿਕ ਕਰ ਰਹੇ ਆ।
ਹੋਰ ਕੀ ਹਾਲ ਨੇ?
ਵਧੀਆ। ਹੋਰ
ਵਧੀਆ। ਕੀ ਨਾਂ ਤੇਰਾ?
ਸਨੀ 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 ਸਨੀ
ਹੈ ਕੀ ਨਾਂ? ਸਨੀ। ਸਨੀ ਕਿਵੇਂ ਆ?
ਵਧੀਆ।
ਸਨੀ ਕਿੰਨਾ ਪੜ੍ਹਿਆ ਤੂੰ?
ਮੈਂ 10 10 ਪੜ੍ਹਿਆ।
ਹੈ 10 ਪੜ੍ਹਿਆ ਹੈ ਸਨੀ? ਜਿਹੜਾ 10 ਪੜ੍ਹਿਆ ਕਿਹੜੇ ਸਕੂਲ ਚ ਪੜ੍ਹਿਆ?
ਸਰ ਇੱਧਰ ਆ ਰਹੀ ਹੈ।
ਆਰੀਆ ਸਕੂਲ ਚ।
ਹਾਂਜੀ, ਉਹ ਠੀਕ ਠਾਕ।
ਵਧੀਆ ਸਨੀ, ਵਧੀਆ ਵੀਰੇ, ਤੂੰ ਸੁਣਾ ਕਿਵੇਂ ਆ? ਅਖਬਾਰ ਪੜ੍ਹੀ ਜਾਂਦਾ ਹੈ? ਕੀ ਲਿਖਿਆ
ਤੁਸੀਂ ਦੱਸੋ ਕੀ ਲਿਖਿਆ?
ਆ? ਖੰਨਾ ਨਹੀਂ, ਉਹ ਵੀਡੀਓ ਬਣਾਈ ਜਾਂਦਾ ਉਹ।
ਵੀਡੀਓ ਬਣਾਈ ਜਾਂਦਾ। ਚਲ ਕੋਈ ਗੱਲ ਨਹੀਂ, ਬਣਾ ਲੈ ਯਾਰ, ਕੋਈ ਗੱਲ।
ਚੱਲ ਕੋਈ ਨਾ, ਆਪਣੇ ਹੀ ਆ ਬੱਚੇ, ਬਣਾ ਲਾ ਕੇ ਬਣਾ ਲਾ, ਕੋਈ ਨਾ।
ਹੋਰ ਠੀਕ ਠਾਕ?
ਵਧੀਆ ਬਾਈ ਵਧੀਆ। ਸਨੀ ਪੂਰਾ ਨਾਂ ਕੀ ਹੈ ਤੇਰਾ?
ਹਾਂ, ਸਨੀ ਬਸ ਸਨੀ ਸਨੀ ਸਨੀ।
ਸਨੀ ਬਸ। ਠੀਕ।
ਹੋਰ ਠੀਕ ਠਾਕ?
ਹਾਂ ਵਧੀਆ ਸਨੀ, ਵਧੀਆ ਵੀਰੇ, ਤੂੰ ਸੁਣਾ ਠੀਕ ਹੈ ਵੀਰੇ? ਸਿਹਤ ਠੀਕ ਹੈ ਵੀਰੇ ਤੇਰੀ?
ਹੋਰ ਠੀਕ ਠਾਕ, ਠੀਕ ਠਾਕ,
ਠੀਕ ਹੈ ਵੀਰੇ, ਠੀਕ ਹੈ। ਹੋਰ ਸਨੀ ਬੈਠ ਜਾਵਾਂ ਮੈਂ ਇੱਥੇ ਤੇਰੇ ਕੋਲੇ?
ਵਧੀਆ। ਨਾ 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 ਨਾ, ਕਿਤੇ ਨਹੀਂ।
ਇੱਥੇ ਬਹਿਣਾ ਮੈਂ। ਓਏ ਇੱਥੇ ਬਹਿਣਾ ਮੈਂ ਯਾਰ। ਇਹ ਆ ਲੈ, ਤੇਰੇ ਬਰਾਬਰ ਬਹਿ ਗਿਆ ਯਾਰ ਮੈਂ। ਹੋਰ ਸੁਣਾ ਸਨੀ ਕਿਵੇਂ ਆ ਵੀਰੇ?
ਬਸ ਵਧੀਆ ਵਧੀਆ ਵਧੀਆ।
ਖਾਣਾ ਪੀਣਾ ਕੁਛ?
ਨਾ ਨਾ, ਕੁਛ ਨਹੀਂ ਖਾਣਾ।
ਉਹਦੇ ਸਾਹਮਣੇ ਢਾਬੇ ਤੋਂ ਕੋਲ ਲੈ ਆਉਨੇ ਸਿਓ ਸਿਓ ਕੇਲੇ।
ਨਾ, ਕੁਛ ਨਹੀਂ ਖਾਣਾ ਮੈਂ।
ਕੇਲੇ ਖਾਏਗਾ?
ਨਾ, ਕੁਛ ਨਹੀਂ ਖਾਣਾ, ਕੁਛ ਨਹੀਂ ਖਾਣਾ ਮੈਂ, ਕੁਛ ਨਹੀਂ ਖਾਣਾ।
ਕੇਲੇ। ਕੋਈ ਲਾਟਰੀ ਦਾ ਨੰਬਰ ਦੇ ਦੇ।
ਨਾ, ਇਹ ਨਹੀਂ ਖੇਲਦਾ ਮੈਂ, ਇਹ ਨਹੀਂ ਖੇਲਦਾ।
ਅੱਛਾ
ਉਹ ਠੀਕ ਹੈ ਨਾ, ਠੀਕ ਹੈ, ਉਹ ਠੀਕ ਹੈ।
ਠੀਕ ਹੈ। ਹੋਰ ਸੁਣਾ ਸਨੀ? ਸਤਿ ਸ਼੍ਰੀ ਅਕਾਲ।
ਆ ਪੜੋ, ਪੜੋ ਤਾਂ ਸਹੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ ਜੀ, ਠੀਕ
ਹਾਂਜੀ
ਆ ਲੈ,
ਠਾਕ?
ਠੀਕ ਹੈ ਵੀਰ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ
ਮੈਂ ਤਾਂ ਗੱਡੀ ਰੋਕ ਕੇ ਆਇਆ, ਮੈਂ ਕਿਹਾ ਵੀਰ
ਆ ਲੈ,
ਅਕਾਲ, ਸਤਿ ਸ਼੍ਰੀ
ਖੜਿਆ।
ਪੜ੍ਹ ਕੀ ਲਿਖਿਆ
ਅਕਾਲ। ਹਾਂ ਕੀ ਲਿਖ? ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਆ, ਪੜੋ ਤਾਂ ਸਹੀ। ਆ ਲੈ, ਕੀ ਲਿਖਿਆ?
ਹਾਂ ਲਿਖਿਆ ਖੰਨਾ, ਖੰਨਾ ਮੇ ਪਰਾਲੀ ਕਾ ਡੰਪ
ਹਿੰਦੀ ਚ ਲਿਖਿਆ, ਪੰਜਾਬੀ ਚ
ਮੈਂ ਤਾਂ ਪਠਾਨਕੋਟ ਨੂੰ ਗੱਡੀ ਖੜਾ ਕੇ ਆਇਆ ਉਧਰ, ਮੈਂ ਕਿਹਾ।
ਕੋ ਭੀਸ਼ਣ ਆਗ। ਅੱਗ ਲੱਗ ਗਈ ਪਰਾਲੀ ਨੂੰ ਖੰਨੇ 'ਚ।
ਹਾਂ ਬਸ,
ਕਿਵੇਂ ਲੱਗੀ ਇਹ?
ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ ਹੋਣਾ।
ਨਹੀਂ ਤੂੰ ਗਿਆ ਨਹੀਂ ਦੇਖਣ?
ਉਹ ਠੀਕ ਠਾਕ, ਬਸ ਬਸ, ਕੋਈ ਗੱਲ ਨਹੀਂ, ਜਾਓ।
ਤੂੰ ਦੇਖਣ ਨਹੀਂ ਗਿਆ? ਠੀਕ। ਹੋਰ ਸੰਨੀ ਵਧੀਆ।
ਬਾਬਾ ਜੀ, ਇਹ ਫੋਟੋ ਲੈ ਰਹੇ ਨੇ ਕਾਹਤੇ?
ਇਹ ਕਹਿੰਦੇ ਅਖਬਾਰ 'ਚ ਲਾਉਣੇ, ਕੱਲ ਨੂੰ ਇਹ 'ਚ ਆਊਗੀ, ਲਵਾ ਦਈਏ ਅਖਬਾਰ 'ਚ ਫੋਟੋ?
ਨਾ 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 ਨਾ, ਹੁਣ ਤੁਸੀਂ ਹੈਗਾ ਤਾਂ ਮੂਵੀ ਬਣਦੀ ਤਾਂ ਪਈ ਹੈ।
ਕਿਉਂ? ਹਾਂ ਬਣੀ ਜਾਂਦੀ ਹੈ ਇਹ ਨੈਟ ਤੇ।
ਇਹ ਨੈਟ ਤੇ ਹੈ, ਇਹ ਮਤਲਬ ਫੋਨ ਦੇ ਵਿੱਚ ਹੈ, ਠੀਕ ਹੈ
ਹਾਂ ਇਹ ਇੰਟਰਨੈਟ ਤੇ ਪੈ ਜਾਣੀ ਲਾਈਵ,
ਨਾ? ਕੋਈ ਗੱਲ
ਲਾਈਵ ਵੀਡੀਓ ਚੱਲੂਗੀ ਫੇਸਬੁੱਕ ਤੇ।
ਕੋਈ ਗੱਲ।
ਫੇਸਬੁੱਕ ਜਾਣਦਾ ਤੂੰ?
ਹਾਂ, ਮੈਨੂੰ ਪਤਾ ਫੇਰ
ਫੇਸਬੁੱਕ ਤੇ ਤੇਰੀ ਆਈਡੀ ਹੈਗੀ ਆ?
ਆਈਡੀ ਆਈ ਹੈ,
ਕੀ ਨਾਂ ਤੇ ਆ?
ਆਈਡੀ ਕੁਛ ਵੀ ਬਣੀ ਹੋਈ ਹੈ,
ਆ ਕਿਸ ਨਾਂ ਤੇ ਬਣਾਈ ਸੀ?
ਪਤਾ ਹੋਣਾ ਚਾਹੀਦਾ ਤੁਹਾਨੂੰ, ਠੀਕ ਹੈ।
ਬੰਦਾ ਖਰਾਬ ਆ ਤੂੰ ਤਾਂ ਨਹੀਂ ਬੰਦਾ।
ਸਨੀ, ਤੇਰੇ ਡੈਡੀ ਦਾ ਕੀ ਨਾਮ ਆ?
ਮੈਂ ਇਕੱਲਾ ਹੀ, ਇਕੱਲਾ ਹੀ।
ਇਕੱਲਾ ਹੀ ਆ? ਮੰਮੀ ਦਾ?
ਆ ਕੱਟ ਕੱਟ ਕੇ ਤੇ ਕਰਿਆ।
ਮੰਮੀ ਦਾ ਕੀ ਨਾਮ? ਮੰਮੀ ਦਾ?
ਮਾਂ ਬਾਪ ਨਹੀਂ, ਇਕੱਲੇ ਹੀ।
ਨਹੀਂ, ਪਹਿਲਾਂ ਤਾਂ ਸੀਗੀ ਨਾ ਮਾਂ ਜਿਹਨੇ ਜੰਮਿਆ ਤੈਨੂੰ, ਕੀ ਨਾਮ ਉਹਨਾਂ ਦਾ?
ਉਹ ਤੁਸੀਂ ਪੁੱਠੀਆਂ ਗੱਲਾਂ ਕਰ ਰਹੇ ਹੋ।
ਨਹੀਂ ਪੁੱਠੀਆਂ ਕਰਦੇ, ਸਿੱਧੀਆਂ ਕਰਦੇ ਆ।
ਨਾ ਨਾ ਨਾ, ਏਦਾਂ ਏਦਾਂ ਕੋਈ ਗੱਲ ਨੀ, ਹੋਰ ਠੀਕ ਆ।
ਚੱਲ ਘਰਦਿਆਂ ਦਾ ਨਾਂ ਤਾਂ ਦੱਸ ਦੇ, ਘਰ ਕਿੱਥੇ ਤੇਰਾ?
ਉਰੇ ਆ ਉਹਨੇ ਸਾਧੂ ਸੰਤ ਬਣਿਆ ਉਰੇ ਉਰੇ ਰੋਡ ਤੇ ਰੋਡ।
ਅੱਛਾ, ਇੱਥੇ ਰਹਿਣਾ ਹੈ।
ਹੋਰ ਠੀਕ ਆ?
ਵਧੀਆ। ਸੰਨੀ ਕਿਵੇਂ ਫਿਰ? ਬਹਿ ਜਾ, ਮੈਂ ਕੰਬਲ ਵਿਛਾ ਕੇ ਆ ਤੇਰੇ ਕੋਲੇ ਹੀ ਬਹਿਣਾ।
ਹਾਂ ਵਧੀਆ। ਹਾਂ, ਨਾ ਨਾ, ਉਰੇ ਨਹੀਂ ਬਹਿਣਾ। ਬਹਿ ਬਹਿ।
ਬਹਿ ਜਾਂਦੇ ਯਾਰ, ਐ ਨਾ ਕਰ ਯਾਰ ਸੰਨੀ, ਯਾਰੀ ਆ ਯਾਰ, ਆੜੀ ਆ ਆਪਣੀ।
ਉਹ ਕੱਢ ਕੇ ਨਾ ਉਹ ਗੱਲਾਂ ਗੱਲਾਂ ਵਿੱਚ। ਉਹ ਕੋਈ ਗੱਲ ਨੀ, ਹੋਰ ਠੀਕ ਠਾਕ?
ਵਧੀਆ। ਸੰਨੀ, ਸੰਨੀ ਕਿਹੜੇ ਸਕੂਲ ਪੜ੍ਹੇ? ਆਰੀਆ ਸਕੂਲ।
ਹਾਂ। ਆ ਕੀ ਸਿਆੜੀ ਕਰਤੀ ਹੈ?
ਇਹ ਕੱਪੜੇ ਕਿੰਨੇ ਗੰਦੇ ਹੋਏ ਪਏ ਸੰਨੀ,
ਕੋਈ ਗੱਲ ਨਹੀਂ, ਕੋਈ ਗੱਲ ਨੀ, ਹੋ ਗਿਆ। ਹੋਰ ਠੀਕ ਆ?
ਕੱਪੜੇ ਨਵੇਂ ਲੈ ਲਈਏ ਨਵੇਂ। ਇਹ ਮੇਰੇ ਹੱਥ ਦੇਖ, ਮਾਸਕ ਕਿਹੋ ਜਿਹਾ ਹੋ ਗਿਆ ਮੇਰਾ।
ਕੋਈ ਗੱਲ ਨਹੀਂ, ਹੋਰ ਠੀਕ ਠਾਕ?
ਠੀਕ ਹੈ ਸੰਨੀ, ਨਵੇਂ ਕੱਪੜੇ ਲਈਏ, ਕੱਪੜੇ ਨਵੇਂ ਲੈ ਲਈਏ।
ਮੈਂ ਅਖਬਾਰ ਪੜ੍ਹ ਲਾਂ ਯਾਰ। ਨਾ ਕੋਈ ਗੱਲ ਨੀ, ਲੈ ਲਾਂਗੇ, ਲੈ ਬਾਅਦ ਚੋਂ ਕਿਤੇ ਨਹੀਂ, ਕਿਤੇ ਨਹੀਂ, ਕੋਈ ਨਹੀਂ, ਲੈ ਲਾਂਗੇ ਯਾਰ, ਕੋਈ ਗੱਲ।
ਚੱਲ ਆ ਮੇਰੇ ਨਾਲ ਚੱਲ, ਤੈਨੂੰ ਦਵਾਵਾਂ। ਉਹ ਸਾਹਮਣੇ ਦੁਕਾਨ ਤੋਂ ਹੀ ਲੈਣੇ ਆ।
ਮੈਂ ਅਖਬਾਰ ਪੜ੍ਹ ਲਾਂ ਮੈਂ ਪਹਿਲਾਂ।
ਪੜ ਲੈ। ਆਹ ਬੰਦਾ ਕੌਣ ਆ?
ਇਹਦਾ ਕੋਈ ਗੱਲ ਨਹੀਂ, ਭਗਤ ਮਾਨ, ਭਗਤ ਮਾਨ।
ਕੌਣ ਆ ਇਹ? ਭਗਤ ਮਾਨ ਆ?
ਉਹ ਠੀਕ ਆ, ਇਹਨੇ ਇਕੱਠ ਕਰਦੇ ਆ।
ਇਹ ਕੌਣ ਨੇ ਬਾਬਾ ਜੀ? ਇਹ ਬਾਬਾ ਜੀ ਕੌਣ ਨੇ ਆਹ ਵਾਲੇ?
ਆਹ ਤਾਂ ਗੁਰੂ ਰਵਿਦਾਸ।
ਗੁਰੂ ਰਵਿਦਾਸ ਜੀ ਨੇ।
ਉਹ ਠੀਕ ਆ। ਆਹ ਕੌਣ ਆ?
ਆਹ ਬੰਦੇ ਕੌਣ ਆ?
ਇਹ ਕੌਣ ਆ? ਭਾਲੂ ਹੈ ਤਾਂ।
ਇਹ ਭਾਲੂ ਆ।
ਹੋਰ ਠੀਕ ਆ।
ਆਹ ਕੌਣ ਆ ਬੰਦਾ? ਆਹ
ਇਹ ਚਰਨਜੀਤ ਹੈ।
ਚੰਨੀ ਆ।
ਇਹ ਦੇਖਿਆ ਨਹੀਂ ਬੰਦਾ, ਇਹ ਮੈਨੂੰ ਦੇਖਿਆ ਨਹੀਂ ਖੰਨੇ 'ਚ।
ਦਿਖਿਆ ਨਹੀਂ ਕਿਤੇ ਖੰਨੇ 'ਚ? ਦਿਖਿਆ ਨਹੀਂ ਹੁਣ?
ਇਹ ਖੰਨੇ 'ਚ ਦੇਖਿਆ ਨਹੀਂ ਮੈਨੂੰ, ਸ਼ਕਲ ਦਿਖਦੀ ਹੈ ਮੈਨੂੰ, ਖੰਨੇ 'ਚ ਦੇਖਿਆ ਨਹੀਂ,
ਇਹ ਨਹੀਂ ਦਿਖਿਆ,
ਮੈਨੂੰ ਦੇਖਣਾ ਚਾਹੀਦਾ।
ਦਿਖਣਾ ਚਾਹੀਦਾ। ਤੂੰ ਸੁਣਾ ਕਿਵੇਂ ਪੱਗ ਬੰਨਣੀ ਤੂੰ ਵੀ?
ਨਾ ਮੈਂ ਨਹੀਂ ਪਤਾ।
ਤੇਰੇ ਵਾਲ ਤਾਂ ਕਿੰਨੇ ਸੋਹਣੇ ਰੱਖੇ, ਜੂੜਾ ਕਰਿਆ ਕਰ ਤਾਂ
ਕੋਈ ਗੱਲ ਨਹੀਂ, ਕੋਈ ਖੁਸ਼ ਰਹੋ ਸਾਰੇ।
ਹੈ। ਖੁਸ਼ ਰਹਿਣਾ, ਖੁਸ਼ ਰਹਿ, ਖੁਸ਼।
ਮੈਂ ਲੱਭਦਾ, ਮੈਂ ਕਿੱਥੇ ਲੱਭਿਆ?
ਗਿਆ ਕਿੱਥੇ?
ਕੋਈ ਗੱਲ ਨੀ, ਲੱਭੂਗਾ, ਕੋਈ ਗੱਲ ਨੀ, ਕਿਤੇ ਹੋਊ, ਲੱਭਦਾ ਨਹੀਂ ਪਿਆ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਲੱਭਦਾ ਕਿੱਥੇ
ਅਸੀਂ ਆਏ ਹਾਂ ਜੀ ਅੱਜ ਖੰਨੇ ਸ਼ਹਿਰ 'ਚ। ਇਹ ਵੀਰ ਦਾ ਨਾਂ ਸੰਨੀ ਆ। ਸੰਨੀ ਦੀ ਹਾਲਤ ਤੋਂ ਤੁਸੀਂ ਅੰਦਾਜ਼ਾ ਲਾਈ ਸਕਦੇ ਹੋ ਵੀ ਕਿਸ ਹਾਲਾਤ ਦੇ ਵਿੱਚ ਰਹਿ ਰਿਹਾ ਹੈ।
ਮੈਂ ਲੱਭਦਾ ਮੈਂ
ਸਿਰ 'ਚ ਜਟਾਵਾਂ ਵੱਜੀਆਂ ਹੋਈਆਂ, ਗੰਦੇ ਕੱਪੜੇ ਕਾਲੇ ਹੋਏ ਪਏ ਆ, ਕਾਲੇ ਸ਼ਾਹ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਉਹਨੇ ਭਰਿਆ ਮੈਂ ਲੋਕ ਕਹਿਣ ਦਰਵੇਸ਼।
ਖੰਨੇ ਦੇ ਵਿੱਚ। ਕੋਈ ਗੱਲ
ਇਸ ਵੀਰ ਨੂੰ ਕਈ ਸਾਲ ਹੀ ਹੋ ਗਏ ਇੱਥੇ ਇਦਾਂ ਰਹਿੰਦੇ ਨੂੰ, ਕਈ ਸਾਲ ਹੀ।
ਲੱਭਦਾ ਨਹੀਂ ਖੜਿਆ।
ਆ ਦਿੱਲੀ ਨੂੰ ਜਾਂਦੇ ਸੜਕ ਆ, ਲੁਧਿਆਣੇ ਤੋਂ ਦਿੱਲੀ, ਇਹ ਰੋਡ ਆ ਜਿਹੜਾ ਇਹ ਦਿੱਲੀ ਨੂੰ ਜਾਂਦਾ।
ਨੇੜੇ ਕਲਗੀਧਰ ਗੁਰਦੁਆਰਾ ਸਾਹਿਬ।
ਤੇ ਇਹ ਵੀਰ ਇੱਥੇ ਐਸੇ ਹਾਲਤ 'ਚ ਰਹਿ ਰਿਹਾ। ਕੁਛ ਕੁ ਬੈਗ ਆ ਇਹਦੇ ਕੋਲੇ ਕੱਪੜਿਆਂ ਦੇ ਆ, ਕੰਬਲ ਕੁੰਬਲ ਆ ਵਿੱਚ, ਕੁਛ ਪੁਰਾਣੇ ਕੱਪੜੇ ਆ।
ਉਹ ਯਾਰ ਕੀ ਲਾਇਆ ਮੂਵੀ ਬਣਾਈ ਜਾਂਦੀ। ਬਣਾ ਬਣਾਓ।
ਮਸਤ ਬੰਦਾ ਬਸ, ਮਸਤ ਬੰਦਾ ਵਾ, ਖੁਸ਼ ਰਹਿੰਦਾ, ਹੱਸਦਾ।
ਹਾਂ, ਮਸਤ ਆ, ਮਸਤ ਆ, ਮਸਤ ਮੁੰਡਾ, ਖੁਸ਼ ਆ। ਹਾਂ ਠੀਕ ਆ।
ਆਰੀਆ ਸਕੂਲ ਤੋਂ ਇੱਥੋਂ ਪੜ੍ਹਿਆ ਹੋਇਆ, 10ਵੀਂ ਤੱਕ ਕਹਿੰਦਾ ਮੈਂ ਪੜ੍ਹਿਆ ਹੋਇਆ।
ਉਹ ਤੁਸੀਂ ਵੀ ਤਾਂ ਪੜ੍ਹੇ ਹੋ, ਤੁਸੀਂ ਕਿੱਥੇ ਪੜ੍ਹੇ ਹੋ?
ਮੈਂ ਵੀ ਪੜ੍ਹਿਆ, ਮੈਂ ਵੀ ਉੱਥੇ ਹੀ ਪੜ੍ਹਿਆ, 10 ਮੈਂ ਪੜ੍ਹਿਆ ਆਰੀਆ 'ਚ।
ਕਿੱਥੇ ਉੱਥੇ ਆਰੀਏ ਚ? ਫਿਰ ਮੈਂ ਨਾ ਨਾ ਛੱਡ।
ਆਪਾਂ ਇਕੱਠੇ ਤਾਂ ਹੁੰਦੇ ਸੀ, ਤੂੰ ਪਛਾਣਿਆ ਨਹੀਂ ਮੈਨੂੰ? ਰਾਜੂ, ਰਾਜੂ ਨੂੰ ਪਛਾਣਿਆ?
ਰਾਜ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਨਹੀਂ ਜਾਣਦਾ ਕਿਸੇ ਨੂੰ।
ਰਾਜੂ ਜਿਹੜਾ ਤੇਰੇ ਨਾਲ ਪੜ੍ਹਦਾ ਰਾਜੂ, ਬਿੱਲੇ ਦਾ ਭਰਾ ਰਾਜੂ
ਚਲੋ ਕੋਈ ਨੀ। ਮੈਂ ਜਿਹਨੂੰ ਜਾਣਦਾ ਉਹਨਾਂ ਦਾ ਨਾਮ ਲੈਣਾ।
ਇਹਦੀ ਬੂਟਾਂ ਦੀ ਦੁਕਾਨ ਆ।
ਆ, ਬਾਈ ਦੀ ਬੂਟਾਂ ਦੀ ਦੁਕਾਨ ਆ।
ਕੋਈ ਗੱਲ ਨਹੀਂ, ਹੋਰ ਠੀਕ।
ਜਾਣਦਾ ਵਾ?
ਸਾਰਿਆਂ ਨੂੰ ਜਾਣਦਾ ਕੋਈ।
ਸਾਰਿਆਂ ਨੂੰ ਜਾਣਦਾ। ਆਹ ਬੰਦਾ ਕਿੱਥੇ ਆ?
ਇਹ ਲੱਭਦਾ ਪਿਆ ਵੀਰ।
ਲੱਭਦਾ ਪਿਆ।
ਉਹ ਠੀਕ ਆ, ਖੁਸ਼ ਰਿਹਾ ਕਰ ਯਾਰ।
ਠੀਕ ਆ, ਸੰਨੀ ਖੁਸ਼ ਆ।
ਉਹ ਮੂਵੀ ਬਣਾ ਰਹੇ ਕਾਹਦੇ?
ਉਹ ਮੂਵੀ ਬਣਾ ਰਿਹਾ ਤੇਰੀ ਵਾਸਤੇ, ਕਹਿੰਦਾ ਵੀ ਸੰਨੀ ਦੀ ਵੀਡੀਓ ਬਣਾਉਣੀ ਆ।
ਚਲੋ ਕੋਈ ਗੱਲ ਨਹੀਂ, ਕੈਦ ਹੋ ਗਿਆ ਬੰਦਾ, ਨਿਕਲੂਗਾ ਉਹ।
ਹਾਂ, ਬਾਅਦ ਚੋਂ ਨਿਕਲੂਗਾ,
ਨਹੀਂ ਨਹੀਂ, ਬਾਅਦ ਚ ਇਹ ਚ ਕੈਦ ਹੁੰਦਾ ਬੰਦਾ ਨਹੀਂ ਨਿਕਲਦਾ।
ਇਹਦੇ ਚੋਂ ਕੈਦ ਹੋਇਆ ਨਿਕਲਦਾ ਨਹੀਂ।
ਉਹ ਠੀਕ ਆ, ਉਹ ਮੂਵੀ ਕੈਦ ਹੋ ਜਾਂਦੀ।
ਠੀਕ ਆ, ਹਾਂ, ਬੰਦਾ ਕੈਦ ਹੋ ਜਾਂਦਾ ਕੈਮਰੇ 'ਚ, ਹਨਾ।
ਠੀਕ ਹੈ, ਹਾਂ ਉਹ ਠੀਕ ਆ।
ਚੱਲ ਸੰਨੀ ਉੱਠ ਕੇ ਚੱਲੀਏ ਆਪਾਂ, ਸੋਹਣੇ ਕੱਪੜੇ ਪਾਈਏ।
ਨਾ ਕਿਤੇ ਨਾ, ਕੋਈ ਗੱਲ ਨੀ, ਪਾ ਲਾਂਗੇ।
ਆ ਇੰਨੇ ਗੰਦੇ ਕੱਪੜੇ ਪਾਇਆ, ਸੋਹਣੇ ਕੱਪੜੇ ਨਹਾ ਨੋ ਕੇ ਸੋਹਣੇ ਕੱਪੜੇ ਪਾਉਣੇ ਆ।
ਮੈਂ
ਚੱਲ ਖੜਾ ਹੋ, ਆ ਨਹਾਉਣਾ ਇੱਥੇ ਦੁਕਾਨ ਤੇ ਸਾਹਮਣੇ, ਨਾਲੇ ਸੋਹਣੇ ਕੱਪੜੇ ਪਾਉਣੇ।
ਕਿੱਥੇ? ਮੈਂ ਮੈਂ ਨਹਾ ਲੂੰਗਾ ਯਾਰ, ਮੈਂ ਮੇਰੀ ਟੈਨਸ਼ਨ ਨਾ ਲਿਆ ਕਰੋ ਯਾਰ।
ਚੱਲ। ਉਹ ਨਾ ਨਾ ਯਾਰ, ਭਰਾ ਮਾ ਸਾਡਾ ਯਾਰ।
ਨਾ ਮੈਂ ਮੇਰੀ ਟੈਨਸ਼ਨ ਨਾ ਲਿਆ ਕਰੋ, ਠੀਕ ਹੈ? ਕੋਈ ਗੱਲ ਨੀ, ਮੈਂ ਕਿੱਥੇ
ਸਤਿ ਸ਼੍ਰੀ ਅਕਾਲ ਮਿੰਟੂ ਭਾਜੀ, ਮੈਂ ਕੀਤੀ ਸੀ ਕਾਲ ਇਹਨਾਂ ਲਈ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਕੀਤੀ ਸੀ ਕਾਲ?
ਹਾਂਜੀ,
ਧੰਨਵਾਦ ਬਾਈ।
ਮੈਂ ਨਹਾ ਲੂੰਗਾ ਯਾਰ, ਕੋਈ ਗੱਲ
ਤੁਹਾਡਾ ਕੀ ਨਾਮ ਆ?
ਰਾਹੁਲ ਭਾਰਦਵਾਜ।
ਰਾਹੁਲ ਭਾਰਦਵਾਜ।
ਕੋਈ ਗੱਲ ਨੀ, ਮੈਂ ਨਹਾ ਲੂੰਗਾ ਯਾਰ।
ਇਹ ਰਾਹੁਲ ਵੀਰਾ ਵਾ, ਇਹਨੇ ਵੀਰੇ ਨੇ ਵੀਡੀਓ ਬਣਾ ਕੇ ਭੇਜੀ ਸਾਨੂੰ, ਇਹਨੇ ਕਾਲ ਕੀਤੀ।
ਉਹ ਯਾਰ ਕੋਈ ਗੱਲ ਨਹੀਂ ਵੀਰੇ ਯਾਰ।
ਰਾਹੁਲ ਕਿੰਨੇ ਕੁ ਟਾਈਮ ਤੋਂ ਇੱਥੇ ਆ ਵੀਰਾ ਇਹ?
ਬਹੁਤ ਸਾਲਾਂ ਤੋਂ ਦੇਖ ਰਹੇ ਵੀਰੇ,
ਬਹੁਤ ਸਾਲਾਂ ਤੋਂ।
ਉਹ ਯਾਰ ਕਿੱਥੇ
ਜੰਪਲ ਮੈਂ ਉਰੇ ਦਾ ਹੀ ਆ, ਇਹਨਾਂ ਦੇ ਕੋਈ ਰਿਸ਼ਤੇਦਾਰ ਇੱਧਰ ਵੀ ਰਹਿੰਦੇ ਆ,
ਹਾਂ
ਯਾਰ?
ਉਹਨਾਂ ਨੇ ਬਸ ਘਰੇ ਰੱਖਿਆ ਨਹੀਂ ਭਾਬੀ, ਜਿਵੇਂ ਕਹਿ ਲਓ, ਜਿੰਨਾ ਕੁ ਸੁਣਨ ਚ ਆਇਆ, ਕਈ ਸਾਲਾਂ ਤੋਂ ਦੇਖ ਰਹੇ ਆ ਇਹਨਾਂ ਨੂੰ, ਉਰੇ ਹੀ ਠੰਡ ਗਰਮੀ।
ਨਹੀਂ ਯਾਰ, ਗੱਲ ਸੁਣਿਆ ਕਰੋ ਯਾਰ। ਕੋਈ ਗੱਲ ਨਹੀਂ। ਉਹ ਨਾ ਨਾ ਯਾਰ, ਕਿੱਥੇ?
ਆ ਚੱਲੀਏ,
ਸੰਨੀ
ਉਹ ਨਹੀਂ ਯਾਰ,
ਤਿਆਰ ਕਰਨਾ, ਨਹਾ ਧੋ ਕੇ ਸੋਹਣਾ ਬਣਾਉਣਾ ਆਪਾਂ।
ਗੱਲ ਸੁਣ ਸੰਨੀ ਮੇਰੀ, ਗੱਲ ਸੁਣ ਸੰਨੀ ਮੇਰੀ, ਗੱਲ ਸੁਣ, ਮੇਰਾ ਭਰਾ ਮਾ ਤੂੰ ਸਾਡਾ, ਅਸੀਂ ਤਾਂ ਤੈਨੂੰ ਲੈਣ ਆਏ ਆ ਭਰਾਵਾ, ਵੀ ਸਾਡਾ ਭਰਾ ਸੜਕਾਂ ਤੇ ਰੁਲੀ ਜਾਂਦਾ, ਕਿੱਡੀਆਂ ਕਿੱਡੀਆਂ ਜਟਾਵਾਂ ਬਣ ਗਈਆਂ, ਕਿੱਥੇ ਸਰਦਾਰ ਵੀਰ ਸਾਡਾ ਸੋਹਣੀ ਪੱਗ ਬੰਨ ਕੇ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੋਈ ਗੱਲ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਆ ਚੱਲੀ ਉਧਰਲੇ ਪਾਸੇ, ਆ ਜਾ ਆ ਜਾ ਆ ਜਾ, ਚੱਲ ਚੱਲ ਉਧਰਲੇ ਪਾਸੇ
ਇੱਕ ਉਹ ਬੈਗ ਪਿਆ ਮੇਰਾ।
ਲੈ ਲੈਨੇ ਬੈਗ, ਕੋਈ ਨਾ ਬੈਗ ਵੀ।
ਸਮਾਨ ਸਾਰਾ ਨਾਲ ਲੈ ਕੇ ਜਾਵਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡੋ ਕੋਈ
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਵੀਰੇ, ਬਹੁਤ ਵਧੀਆ ਹੈ ਸੰਨੀ। ਦੇਖ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ ਆਪਾਂ ਨੂੰ ਇਹ ਮੌਕਾ ਹੈ।
ਬਸ,
ਇਨਸਾਨ ਦੇ ਜਾਮੇ 'ਚ ਜੰਮੇ ਆਪਾਂ 84 ਲੱਖ ਜੂਨਾਂ ਤੋਂ ਬਾਅਦ, ਤੇ ਆਪਾਂ ਹੁਣ ਨਹਾ ਧੋ ਕੇ ਸੋਹਣੇ ਕੱਪੜੇ ਪਾ ਕੇ ਰਹਿਣਾ ਬਾਈ।
ਕੋਈ ਗੱਲ ਨਹੀਂ,
ਤੂੰ ਤਾਂ ਮੇਰਾ ਭਰਾ ਵਾ ਸੰਨੀ, ਆਪਾਂ ਕਿੰਨਾ ਦੇਖੀ ਚੱਲੀ ਤੂੰ ਕਿੰਨਾ ਸੋਹਣਾ ਕਿੰਨਾ ਲੱਗਣਾ, ਪੱਗ ਬੰਨ ਕੇ ਸਰਦਾਰ ਬਣ ਜਾਣਾ ਸੰਨੀ ਨੇ।
ਕੋਈ ਗੱਲ ਨਹੀਂ, ਛੱਡੋ ਛੱਡੋ ਛੱਡੋ। ਨਾ ਇੱਕ ਮਿੰਟ, ਉਹ ਮੇਰਾ ਬੈਗ ਪਿਆ।
ਚੱਕ ਲੈਨੇ ਬੈਗ, ਚੱਕ ਲੈਨੇ। ਉਹ ਸੰਨੀ ਦੇ ਬੈਗ ਚੱਕ ਲਿਆਇਓ ਵੀਰੇ ਉੱਥੋਂ,
ਕੋਈ ਗੱਲ
ਲਿਆਇਓ ਚੱਕ ਕੇ ਬਾਈ। ਲਿਆਂਦੇ ਬੈਗ ਵੀ, ਬੈਗ ਵੀ ਲਿਆਂਦੇ, ਲਿਆਂਦੇ ਬੈਗ।
ਬੈਗ ਬੈਗ ਬੈਗ
ਹਰਜੀਤ ਭੈਣ ਨੂੰ ਕਿਹਾ ਇੱਧਰ ਆ ਜਾਓ। ਉਧਰ ਹੀ ਵੀਰੇ, ਉਧਰ ਹੀ।
ਮੇਰੇ ਬੈਗ ਤਾਂ ਲਿਆਓ।
ਹਰਜੀਤ ਭੈਣ ਨੂੰ ਕਿਹਾ ਇੱਧਰ ਆ ਜਾਣਗੇ।
ਇੱਕ ਮਿੰਟ, ਇੱਕ ਮਿੰਟ, ਮੇਰਾ ਬੈਗ ਪਿਆ ਯਾਰ।
ਹਾਂ ਲਿਆਉਂਦੇ ਆ ਪੁੱਤ, ਬੈਗ ਲਿਆਉਂਦੇ ਆ ਤੇਰਾ।
ਇੱਕ ਮਿੰਟ, ਬੈਗ ਪਿਆ ਮੇਰਾ
ਹਾਂ ਬੈਗ ਆ, ਉਹ ਬੈਗ ਲਿਆਉਂਦੇ ਵੀਰੇ, ਬੈਗ ਚੱਕ ਲਿਆਇਓ।
ਯਾਰ। ਇੱਕ ਮਿੰਟ ਤਾਂ ਸਹੀ।
ਚੱਕ ਲਿਆਓ ਵੀਰੇ ਬੈਗ, ਚੱਕ ਲਿਆਓ।
ਯਾਰ ਬੈਗ ਪਿਆ,
ਲੈ ਆਓ ਵੀਰੇ, ਚੱਕ ਲਿਆਓ ਦੋ ਜਣੇ ਜਾ ਕੇ।
ਬੈਗ। ਉਹ ਇੱਕ ਮਿੰਟ, ਬੈਗ ਪਿਆ ਯਾਰ।
ਆਹ ਰੇ ਬੈਗ। ਆ ਜਾ ਰਾਜ, ਬਹਿ ਜਾ ਸੰਨੀ ਬਾਈ ਗੱਡੀ 'ਚ।
ਲੈ ਤਾਂ ਜੈਕ
ਓਏ ਬਹਿ ਜਾ ਸੰਨੀ,
ਸਮਾਨ ਸਾਰਾ ਲੈ ਕੇ ਆ ਰਹੇ ਆ, ਡਰਦੇ ਕਾਹਨੂੰ, ਆਪਾਂ ਨਾਲ ਚੱਲੇ ਆ।
ਉਹ ਨਹੀਂ ਯਾਰ,
ਆਰੇ ਨਾਲ ਹੀ ਜਾਣਾ ਗੌਰਵ ਨੇ ਵੀ, ਗੌਰਵ ਨੇ ਵੀ ਨਾਲ ਹੀ ਜਾਣਾ ਬਾਈ ਨੇ।
ਮੈਂ ਨਾਲ ਹੀ ਚੱਲਿਆ।
ਇਹ ਬੈਗ ਯਾਰ, ਬੈਗ ਪਿਆ।
ਉਹ ਬੈਗ ਲਿਆਓ ਬਈ, ਬੈਗ ਬਾਈ ਦੇ ਲਿਆ, ਬੈਗ ਲਿਆਂਦੇ।
ਉਹ ਲਿਆਏ ਮੁੰਡੇ ਸਮਾਨ ਸਾਰਾ, ਉਹ ਆ ਗਿਆ ਸਾਰਾ ਸਮਾਨ ਰੱਖ ਲਿਆ ਗੱਡੀ 'ਚ, ਸਾਰਾ ਸਮਾਨ ਗੱਡੀ 'ਚ ਰੱਖ ਲਿਆ ਆਪਾਂ।
ਨਹਾ ਧੋ ਕੇ ਮੁੜੇ ਆਉਣਾ, ਨਹਾ ਧੋ ਕੇ ਮੁੜੇ ਆਉਣਾ ਆਪਾਂ। ਚੱਲ ਨਹਾ ਧੋ ਕੇ ਮੁੜੇ ਆਉਣਾ।
ਉਹ ਬੈਗ ਪਿਆ ਮੇਰਾ, ਬੈਗ
ਉਹ ਨਹਾ ਨੂੰ ਆ ਪੈਪ ਥੱਲੇ ਕਰ ਦੇ ਵੀਰੇ,
ਸਮਾਨ ਰਖਾ ਦਿਓ ਪਹਿਲਾਂ ਗੱਡੀ 'ਚ।
ਕਰਦੇ ਪੈਪ ਥੱਲੇ ਵੀਰੇ, ਉਹ ਪੈਪ ਥੱਲੇ ਕਰ, ਉਹ ਵਾਲੀ ਸਾਈਡ ਵਾਲੀ।
ਸਨੀ ਵੀਰੇ ਬਹਿ ਜਾ, ਸਮਾਨ ਸਾਰਾ ਆ ਗਿਆ, ਮੈਂ ਰਖਾ ਰਿਹਾ ਗੱਡੀ 'ਚ ਸਮਾਨ, ਕਿਉਂ ਟੈਨਸ਼ਨ ਲੈਂਦੇ ਹੋ?
ਬੈਗ ਪਿਆ ਯਾਰ।
ਉਹ ਸਾਰਾ ਸਮਾਨ ਰਖਾ ਰਹੇ ਹਾਂ ਗੱਡੀ 'ਚ, ਉੱਠੋ
ਬਹਿ ਸੰਨੀ,
ਉਹ ਬੈਗ ਪਿਆ ਯਾਰ।
ਤਾਂ ਸਹੀ।
ਆ ਗਿਆ ਬੈਗ, ਆ ਗਿਆ, ਆ ਗਿਆ।
ਆ ਗਿਆ। ਔਰ ਉਹ ਦੇਖੋ ਮੁੰਡੇ ਨੇ ਚੱਕ ਕੇ ਗੱਡੀ 'ਚ ਰੱਖ ਲਿਆ, ਉਹ ਮੁੰਡੇ ਨੇ ਗੱਡੀ 'ਚ ਰੱਖ ਲਿਆ ਸਾਰਾ ਸਮਾਨ,
ਯਾਰ ਬੈਗ,
ਉਹ ਆਪਣੀ ਮੂਹਰਲੀ ਗੱਡੀ 'ਚ ਰੱਖ ਲਿਆ ਆਪਾਂ, ਮੂਹਰਲੀ ਗੱਡੀ 'ਚ ਰੱਖ ਲਿਆ।
ਮੂਹਰਲੀ ਗੱਡੀ 'ਚ ਰੱਖ ਲਿਆ ਸਮਾਨ ਸਾਰਾ।
ਬਹਿ ਜਾ।
ਬੈਗ ਤਾਂ ਲਿਆ ਯਾਰ।
ਹਾਂ ਲਿਆਉਂਦੇ ਆ, ਲਿਆਉਂਦੇ ਆ, ਬਹਿ ਜਾ। ਲਿਆਇਓ ਬੈਗ ਚੱਕ ਕੇ।
ਉਹ ਇੱਕ ਸਨੀ ਵੀਰੇ ਉਹ ਲਿਆ ਇਹ ਸਮਾਨ ਸਾਰਾ।
ਬੈਗ ਤਾਂ ਲਿਆ ਯਾਰ ਪਹਿਲਾਂ।
ਆ ਬੈਗ ਦੇ ਦਿਓ ਵੀਰੇ ਇੱਕ ਯਾਰ।
ਬੈਗ ਲਿਆ ਦੇ ਯਾਰ, ਚੱਕ ਕੇ ਲਿਆ ਦੇ ਬੈਗ।
ਆਹ ਲੈ ਆਏ, ਲੈ
ਇੱਕ ਮਿੰਟ, ਮੇਰਾ ਬੈਗ ਲਿਆ ਦੋ ਯਾਰ।
ਆਹ ਤੇ ਲਿਆਂਦੇ, ਲਿਆਂਦੇ, ਲਿਆਂਦੇ। ਆ ਲੈ ਬੈਗ ਸੰਨੀ।
ਅੱਛਾ ਇੱਕ ਮਿੰਟ ਆ ਚਾਬੀ ਆ ਲੈ ਵੀਰੇ,
ਧੰਨਵਾਦ ਵੀਰੇ, ਠੀਕ ਖੁਸ਼ ਆ? ਠੀਕ ਆ ਬਾਈ, ਭਰਾ ਵਾਂ ਤੂੰ ਸਾਡਾ ਯਾਰ। ਟੰਬਾ ਤਾਂ ਰਹਿਣ ਦੋ, ਆਹ ਤਾਂ ਰੱਖ ਲਓ, ਆਪਾਂ ਵਰਤ ਲਾਂਗੇ ਉੱਥੇ, ਆਪਾਂ ਇੱਥੇ ਵਰਤ ਲਾਂਗੇ ਤਾਂ।
ਆ ਅੱਗੇ ਰੱਖ ਦਿਓ ਮੂਹਰੇ, ਮੂਹਰਲੀ ਗੱਡੀ 'ਚ ਰੱਖ
ਠੀਕ ਆ ਬਾਈ ਸੰਨੀ, ਬਹਿ ਜਾ, ਠੀਕ ਹੋ ਕੇ ਹੁਣ ਆ ਜਾ, ਉਰੇ ਨੂੰ ਹੋ ਜਾ,
ਉਹ ਹੋਰ ਕਿੱਥੇ, ਹੋਰ ਕਿੱਥੇ ਨੇ ਉਹ ਯਾਰ? ਹੋਰ ਇੱਕ ਮਿੰਟ,
ਬਾਹਰ ਲੱਤ ਬਾਹਰ ਕੱਢ ਤੂੰ, ਹੋ ਜਾ ਇੱਧਰ ਨੂੰ ਗਾਂਹ ਨੂੰ ਸੰਨੀ।
ਆ ਦੇ ਦਿਓ ਬਾਈ, ਦੇ ਦਿਓ, ਫੜਾ ਦਿਓ ਯਾਰ।
ਇਹ ਵੀ ਰੱਖ ਦੇ, ਆ ਜਾ ਉਤਰਿਆ ਤੂੰ
ਕਰ ਦਿੰਦੇ ਆ।
ਕਿੱਥੇ ਗਿਆ?
ਸੰਨੀ, ਇੱਥੇ ਬੈਠ, ਇੱਥੇ ਬੈਠ ਪਹਿਲਾਂ ਤੂੰ।
ਨੀਲਾ ਬੈਗ ਦੇ ਦੋ।
ਦਿਨਾਂ ਦਿਨ ਨੀਲਾ ਬੈਗ ਵੀ ਆਉਂਦਾ, ਆ ਰਿਹਾ, ਆ ਗਿਆ, ਇੱਥੇ ਬੈਠ, ਚੱਕਦੇ ਉਹ ਵੀ ਚੱਕਦੇ ਆ।
ਉਹ ਵੀ ਚੱਕ।
ਇੱਥੇ ਬੈਠ ਪਹਿਲਾਂ ਠੀਕ ਹੋ ਕੇ।
ਇੱਕ ਮਿੰਟ, ਕਿੱਥੇ ਗਿਆ
ਆਰਾਮ ਨਾਲ ਬੈਠੋ।
ਹਾਂ ਬਹਿਨੇ ਬਹਿਨੇ, ਗਾਂਹ ਨੂੰ ਹੋ ਥੋੜਾ ਸੰਨੀ, ਹੋ ਜਾ ਗਾਂਹ ਨੂੰ ਥੋੜਾ, ਮੈਂ ਬਹਿਣਾ ਨਾਲ, ਥੋੜਾ ਗਾਂਹ ਨੂੰ ਹੋ ਜਾ।
ਨੀਲਾ ਬੈਗ? ਉਹ ਇੱਕ ਮਿੰਟ, ਨੀਲਾ ਬੈਗ ਕਿੱਥੇ ਆ?
ਨੀਲਾ ਬੈਗ ਵੀ ਆਉਂਦਾ, ਉਹਦੇ ਮੂਹਰੇ ਰੱਖ ਤਾ ਨੀਲਾ ਬੈਗ।
ਇੱਕ ਮਿੰਟ,
ਕੀ ਹਾਲ ਨੇ ਬਾਈ?
ਸਤਨਾਮ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਵੀਰੇ, ਠੀਕ ਠਾਕ ਹੋ? ਠੀਕ ਆ ਬਾਈ, ਬਹੁਤ ਵਧੀਆ। ਆ ਰੇ ਆ ਗਿਆ ਨੀਲਾ ਬੈਗ ਵੀ, ਆ ਰੇ।
ਤੇ ਸਮਾਨ ਤਾਂ ਲਿਖੋ ਮੇਰੇ ਪਿੱਛੇ।
ਹਾਂ ਸੰਨੀ ਆ ਗਿਆ ਸਮਾਨ, ਸੰਨੀ ਆ ਗਿਆ। ਉਹਦੇ ਵੀਰਾ ਲਈ ਆਉਂਦਾ, ਦੇਖੋ ਉਹਦੇ ਲਈ ਆਉਂਦਾ ਨੀਲਾ ਬੈਗ ਚੱਕ ਦੀਦਾ ਨਾ, ਉਹਦੇ ਆ ਗਿਆ।
ਕਿੱਥੇ ਆ ਯਾਰ? ਹੋਰ ਠੀਕ ਆ।
ਠੀਕ ਆ, ਹਾਂਜੀ ਠੀਕ ਆ।
ਕਿੱਥੇ ਨਹਾਉਣਾ ਮੈਨੂੰ ਦੱਸੋ ਤਾਂ ਸਹੀ।
ਆਪਾਂ ਇੱਥੇ ਟੂਟੀ ਥੱਲੇ, ਹਾਂ ਉਧਰ, ਹਾਂ ਉੱਥੇ ਛੱਡ ਦਾਂਗੇ,
ਨਹੀਂ, ਉਧਰ ਉਧਰ ਮੈਨੂੰ ਉੱਥੇ ਛੱਡ, ਐਸਐਸਬੀ ਦਫ਼ਤਰ। ਹਾਂ, ਉੱਥੇ ਛੱਡ, ਐਸਐਸਬੀ ਦਫ਼ਤਰ ਜਾਣਾ ਮੈਂ।
ਐਸਐਸਪੀ ਦਫ਼ਤਰ ਛੱਡ ਦਾਂਗੇ।
ਉਧਰ ਮੈਨੂੰ ਕੰਮ ਹੈ, ਉੱਥੇ ਜਾਣਾ
ਮੈਂ ਕਿਹਾ ਗੱਲ ਹੀ ਕੋਈ ਨਹੀਂ, ਜਿੱਥੇ ਕਹੇਗਾ ਉੱਥੇ ਛੱਡ ਦਾਂਗੇ।
ਐਸਐਸਬੀ ਦਫ਼ਤਰ।
ਆਹ ਇੱਥੇ ਪਿੱਛੇ ਲਾ ਦੇ, ਇੱਥੇ ਪਿੱਛੇ ਰੱਖ ਦੇ ਤੇ।
ਆ ਗਿਆ ਤੇਰਾ ਨੀਲਾ ਬੈਗ ਸਨੀ,
ਹੋਰ ਠੀਕ ਠਾਕ?
ਹਾਂ ਵਧੀਆ।
ਠੀਕ ਹੈ ਭਰਾ, ਆ ਗਿਆ ਸਾਰਾ ਸਮਾਨ।
ਚੱਲ ਹੁਣ ਗਾਂਹ ਨੂੰ ਹੋ ਕੇ ਬਹਿ ਜਾ, ਹੋਰ ਹੋ ਜਾ ਗਾਂਹ ਨੂੰ ਥੋੜਾ ਜਿਹਾ, ਉਧਰ ਹੋ ਜਾ, ਅੱਗੇ ਨੂੰ ਹੋ ਜਾ, ਮੈਂ ਬਹਿਣਾ,
ਕੋਈ ਗੱਲ ਆ।
ਆਰਾਮ ਨਾਲ ਹੋ ਕੇ ਬਹਿ ਜਾ।
ਆਇਓ।
ਗਾਂਹ ਨੂੰ ਹੋ ਜਾ, ਮੈਂ ਵੀ ਬਹਿਣਾ ਬਹਿਣਾ ਵਾ। ਹਾਂ ਬਸ ਠੀਕ ਆ, ਪੈ ਜਾ ਪੈ ਜਾ ਪੈ ਜਾ ਪੈ ਜਾ।
ਨਾ ਨਾ, ਪੈਣਾ ਨਹੀਂ ਪੈਣਾ, ਠੀਕ ਠੀਕ ਠਾਕ।
ਤੇ ਹੁਣ ਅਸੀਂ ਜੀ ਇੱਥੋਂ ਖੰਨੇ ਤੋਂ ਵੀਰੇ ਨੂੰ ਨਾਲ ਲੈ ਚੱਲੇ ਆਂ ਜੀ supneya da ghar. ਅਗਲੀਆਂ ਤਸਵੀਰਾਂ ਤੁਸੀਂ ਦੇਖੋਗੇ। ਇਹੀ ਵੀਰਾ ਨਹਾ ਧੋ ਕੇ 70% ਤਾਂ ਇਹਨੇ ਇੰਨੇ ਨਾਲ ਹੀ ਠੀਕ ਹੋ ਜਾਣਾ। ਇਹਨੂੰ 2 ਮਿੰਟ ਪਿਆਰ ਦੇਤਾ, ਜੱਫੀ ਪਾ ਕੇ ਗੱਲਾਂ ਕਰ ਲੀਆਂ, ਇਸ਼ਨਾਨ ਕਰਾਤਾ। ਤੇ 30 ਪੈਸੇ ਜਿਹੜਾ ਕੰਮ ਆ ਉਹ ਇਹ ਦੁਨੀਆ ਤੋਂ ਅਲੱਗ ਹੋਇਆ ਬੈਠਾ ਇੱਥੇ, ਇਹਦਾ ਕਿਸੇ ਨਾਲ ਕੋਈ ਕਨੈਕਸ਼ਨ ਨਹੀਂ, ਆਪਣੇ ਵੀ ਪਿੱਛੇ ਹਟ ਗਏ।
ਉਹ ਨਹੀਂ ਨਹੀਂ,
ਸਨੀ ਵੀਰੇ ਬੈਠੋ ਬੈਠੋ ਬੈਠੋ।
ਤੇ ਇਹ ਠੀਕ ਆ ਬਾਈ, ਐਸਐਸਪੀ ਦਫ਼ਤਰ
ਐਸਐਸਬੀ ਦਫ਼ਤਰ ਜਾਣਾ ਯਾਰ ਮੈਂ।
ਹਾਂ ਹਾਂ, ਆਪਾਂ
ਜਾਣਾ।
ਮੈਂ
ਉਰੀ ਆਵਾਂਗੇ ਮੁੜ, ਮੈਂ ਲੈ
ਤੇ
ਕੁਝ ਕਹਿ ਰਿਹਾ ਯਾਰ।
ਕੇ ਆਉਂਗਾ।
ਇਹੀ ਵੀਰਾ ਤੁਸੀਂ ਦੇਖੋਗੇ waheguru ਦੀ ਕਿਰਪਾ ਨਾਲ ਬਿਲਕੁਲ ਠੀਕ ਹੋ ਜਾਣਾ।
ਐਸਐਸਬੀ ਦਫ਼ਤਰ ਜਾਣਾ ਯਾਰ ਮੈਂ, ਉੱਥੇ ਛੱਡ ਛੱਡ ਦੋ ਯਾਰ।
ਕਰਿਓ ਅਰਦਾਸ ਇਸ ਵੀਰ ਵਾਸਤੇ।
ਐਸਐਸਬੀ ਦਫ਼ਤਰ,
ਤੇ ਐਸੇ ਬਹੁਤ ਨੇ, ਬਹੁਤ ਨੇ ਐਸੇ, ਇਕੱਲੇ ਅਸੀਂ ਨਹੀਂ ਕਰ ਸਕਦੇ ਵੀ ਸਾਰਿਆਂ ਨੂੰ ਅਸੀਂ ਰੱਖ ਲਈਏ, ਲੈ ਜਾਈਏ।
ਐਸਐਸਬੀ,
ਤੁਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਓ। ਨਿਭਾ ਤਾਂ ਸਕਦੇ ਆ, ਕੱਪੜੇ ਤਾਂ ਬਦਲਾ ਹੀ ਸਕਦੇ ਆ ਯਾਰ, ਹੋਰ ਨਹੀਂ ਕੋਈ ਕਰ ਸਕਦੇ।
ਐਸਐਸਬੀ ਦਫ਼ਤਰ ਜਾਣਾ ਯਾਰ, ਉਹਨਾਂ ਨੂੰ ਮਿਲਾਂਗੇ।
ਸੋਸ਼ਲ ਮੀਡੀਆ ਤੇ ਵੀਡੀਓ ਤਾਂ ਚੱਕ ਕੇ ਪਾਈ ਸਕਦੇ ਆ ਵੀ ਯਾਰ ਆਹ ਬੰਦਾ ਬੈਠਾ ਇੱਥੇ, ਸ਼ਾਇਦ ਕਿਸੇ ਦਾ ਧੀ ਪੁੱਤ ਗੁੰਮਿਆ ਹੋਵੇ, ਲੱਭ ਜਾਵੇ, ਸ਼ਾਇਦ ਕੋਈ ਆਪਣਾ ਉਹਨੂੰ ਆ ਕੇ ਲੈ ਜਾਵੇ।
ਐਸਐਸਬੀ ਦਫ਼ਤਰ ਜਾਣਾ ਯਾਰ ਮੈਂ। ਕਿੱਥੇ? ਉੱਥੇ ਹੀ।
ਕੋਸ਼ਿਸ਼ ਤਾਂ ਕਰੀਏ। ਬਹੁਤ ਲੋਕ ਨੇ ਬਾਈ, ਆਪਾਂ ਗੁਰੂ ਘਰਾਂ ਦੇ ਵਿੱਚ ਜਾਂਦੇ ਆ, ਮੰਦਿਰ ਜਾਂਦੇ ਆ, ਕਿੰਨੇ ਲੋਕ ਬਾਹਰ ਬੈਠੇ ਹੁੰਦੇ ਆ ਐਸੇ ਹਾਲਾਤਾਂ 'ਚ।
waheguru ਸੱਚੇ ਪਾਤਸ਼ਾਹ।
ਆਪਣਾ ਫਰਜ਼ ਪਛਾਣੋ। ਅੱਜ ਸਾਡੀ ਡਿਊਟੀ ਲੱਗੀ ਸੀ, ਕੱਲ ਨੂੰ ਤੁਹਾਡੀ ਵੀ ਮਹਾਰਾਜ ਲਾਉਣ। ਤੇ ਅਸੀਂ ਅੱਜ ਸਨੀ ਵੀਰੇ ਨੂੰ supneya da ghar ਲੈ ਕੇ ਚੱਲੇ। ਕਰਿਓ ਅਰਦਾਸ ਇਸ ਵੀਰ ਵਾਸਤੇ, ਸੱਚੇ ਪਾਤਸ਼ਾਹ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਜੇ ਇਹਦਾ ਕੋਈ ਰਿਸ਼ਤੇਦਾਰ ਭੈਣ ਭਰਾ ਸਾਡੀ ਵੀਡੀਓ ਦੇਖਦਾ, ਬੇਨਤੀ ਹੈ ਭਾਈ ਸਾਡੇ ਨੰਬਰ ਹੇਠਾਂ ਦਿੱਤੇ ਹੋਏ ਆ, ਸਾਡੇ ਨਾਲ ਸੰਪਰਕ ਕਰ ਲਓ।
ਹਾਂ,
waheguru ਜੀ ਕਾ ਖਾਲਸਾ, waheguru. ਆ ਜਾ ਮੇਰਾ ਬਾਈ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਨੀ, ਪਰ ਤੂੰ ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ।
ਚਲੋ ਕੋਈ ਗੱਲ। ਹਾਂਜੀ, ਮੈਨੂੰ ਪਤਾ ਜੀ, ਪਤਾ ਜੀ।
ਭਰਾ ਵਾ ਤੂੰ ਸਾਡਾ, ਅਸੀਂ ਤੈਨੂੰ ਭਰਾ ਸਮਝ ਕੇ ਲੈ ਕੇ ਆਏ ਹਾਂ, ਡਰਨਾ ਨਹੀਂ ਕਿਸੇ ਗੱਲੋਂ। ਅੱਛਾ ਹਾਂ, ਦਿਮਾਗ 'ਚ ਡਰ ਨਾ ਰੱਖ।
ਨਹੀਂ ਨਹੀਂ ਜੀ,
ਆ ਚੱਲੀਏ।
ਇੱਕ ਮਿੰਟ। ਉਹ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਆਪਣਾ ਘਰ ਆ, ਕੋਈ ਲੋਕ ਨਹੀਂ ਇੱਥੇ, ਕੋਈ ਗੇਟ ਐ ਨਹੀਂ ਹੈਗਾ, ਜੇਲ੍ਹ ਜੂਲ ਨਹੀਂ ਹੈਗੀ ਇਹ।
ਨਹੀਂ ਜੀ, ਮੈਂ ਭੈਣ ਦੇ
ਨਾ ਨਾ, ਆ ਦੇਖਾ ਸਾਰੇ ਬੰਦੇ ਖੰਨੇ ਵਾਲੇ ਬੰਦੇ, ਕਿੰਨੇ ਖੰਨੇ ਦੇ ਪਤਾ ਕਿੰਨੇ ਬੰਦੇ ਸਾਡੇ ਕੋਲੇ। ਸਨੀ ਬਹੁਤ ਠੀਕ ਆ, ਦੇਖੋ ਬਸ ਸਿਰਫ ਹਾਲਾਤ ਇਦਾਂ ਦੇ ਬਣੇ ਪਏ ਸੀ ਸੜਕ ਤੇ ਰਹਿਣ ਕਰਕੇ, ਜਿਹਨੂੰ ਆਪਾਂ ਨਰਕ ਵਰਗੇ ਕਹਿੰਦੇ ਆ।
ਠੀਕ ਠਾਕ ਹੈ ਭਾਜੀ।
ਤੇ ਅੱਜ ਉਹੀ ਵੀਰਾ ਇਸ਼ਨਾਨ ਕਰਕੇ ਨਹਾ ਧੋ ਕੇ ਕਿੰਨੀ ਸੋਝੀ ਆ ਗਈ ਬਾਈ ਨੂੰ, ਹਨਾ।
ਮੈਂ ਠੀਕ ਹਾਂ।
ਤੇ ਬਾਈ ਜਦੋਂ ਨਹਾ ਕੇ ਹਟਿਆ ਨਾ, ਆ ਕੇ ਕਹਿੰਦਾ ਯਾਰ ਧੰਨਵਾਦ ਤੁਹਾਡਾ ਬਹੁਤ, ਕਹਿੰਦਾ ਯਾਰ ਤੁਸੀਂ ਮੈਨੂੰ ਨਵਾਤਾ।
ਬੇਨਤੀ ਹੋਈ ਆ, ਥੋੜਾ ਜਿਹਾ ਖਿਆਲ ਕਰਿਆ ਕਰੋ। ਇਨਸਾਨ ਆ ਤਾਂ ਇਨਸਾਨ ਹੋਣ ਦਾ ਫਰਜ਼ ਵੀ ਨਿਭਾਈਏ। 84 ਲੱਖ ਜੂਨਾਂ ਤੋਂ ਬਾਅਦ ਸਾਨੂੰ ਆ ਦਿਮਾਗ ਦਿੱਤਾ, ਜਾਨਵਰ ਪੰਛੀ ਨੂੰ ਕਿਸੇ ਨੂੰ ਇਸ ਤਰ੍ਹਾਂ ਦਾ ਦਿਲੋਂ ਦਿਮਾਗ ਨਹੀਂ ਦਿੱਤਾ। ਇਹਦੀ ਵਰਤੋਂ ਕਰੀਏ, ਚੰਗੇ ਇਨਸਾਨ ਹੋਣ ਦਾ ਫਰਜ਼ ਨਿਭਾਈਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।